ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਨਲ ਬਾਠ ਦਾ ਜਿਹੜਾ ਕੁੱਟ ਮਾਰ ਦਾ ਮਾਮਲਾ ਸੀ ਤੇ ਮਾਨਯੋਗ ਹਾਈ ਕੋਰਟ ਨੇ ਆਦੇਸ਼ ਦਿੱਤੇ ਸੀ CBI ਨੂੰ ਵੀ ਇਸ ਮਸਲੇ ਦੀ ਜਾਂਚ ਕੀਤੀ ਜਾਵੇ, ਤੇ CBI ਵੱਲੋਂ ਕੇਸ ਰਜਿਸਟਰ ਕਰ ਲਿਆ ਗਿਆ, ਯਾਨੀ ਕਿ FIR ਦਰਜ ਕਰ ਲਈ ਗਈ, ਮੁਕੱਦਮਾ ਦਰਜ ਕਰ ਲਿਆ ਗਿਆ ਤੇ ਜਿੰਨੇ ਵੀ ਬੰਦੇ ਪੁਲਿਸ ਮੁਲਾਜ਼ਮ ਕੁੱਟਮਾਰ ਕਰਨ ਵਾਲੇ ਨੇ, ਉਹਨਾਂ ਤੇ ਸ਼ਿਕੰਜਾ ਕੱਸਿਆ ਗਿਆ। ਨੌਕਰੀ ਤੋਂ ਵੀ ਜਾਣਗੇ ਔਰ ਜੇਲ੍ਹ ਦੇ ਵਿੱਚ ਵੀ ਦਿਨ ਤੇ ਰਾਤਾਂ ਕੱਟਣੀਆਂ ਪੈਣਗੀਆਂ। ਉਹ ਇੱਕ ਦੋ ਨਹੀਂ, ਉਹ ਸਾਲਾਂ ਬੱਧੀ ਰਾਤਾਂ ਹੋਣਗੀਆਂ। ਉਹ ਜਿਹੜਾ ਮੱਥੇ ਤੇ ਕਲੰਕ ਲੱਗੂ, ਉਹ ਵੱਖਰਾ ਹੈ। ਹਰਾਸਮੈਂਟ ਹੋਊ ਜਿਹੜੀ, ਬਦਨਾਮੀ ਹੋਊ, ਉਹ ਵੱਖਰੀ ਹੈ। ਮੈਂ ਗੱਲ ਇੱਥੇ ਜਿਹੜੀ ਕਰਨੀ ਚਾਹੁੰਦਾ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਪੁਲਿਸ ਮਹਿਕਮੇ ਦੇ ਵਿੱਚ, ਡਿਪਾਰਟਮੈਂਟ ਦੇ ਵਿੱਚ ਬਹੁਤ ਆਲਾ ਦਰਜੇ ਦੇ ਅਫਸਰ ਨੇ, ਜਿਹੜੇ ਬਹੁਤ ਵਧੀਆ ਲਿਖਦੇ ਵੀ ਹੈ, ਬੋਲਦੇ ਵੀ ਹੈ, ਇਮਾਨਦਾਰੀ ਨਾਲ ਡਿਊਟੀ ਵੀ ਕਰਦੇ ਆ। ਉਹ ਉਹ ਬੰਦੇ ਜਿਹੜੇ ਆਪਣੇ ਕੋਲੋਂ ਖਰਚ ਕਰਦੇ ਆ, ਯਾਨੀ ਕਿ ਕਿਸੇ ਦੇ ਪੱਲਿਓਂ ਚਾਹ ਦਾ ਕੱਪ ਵੀ ਨਹੀਂ ਪੀਂਦੇ, ਇਹੋ ਜਿਹੇ ਬੰਦੇ ਵੀ ਪੁਲਿਸ ਦੇ ਵਿੱਚ ਹੈਗੇ ਆ, ਬਹੁਤ ਇਮਾਨਦਾਰ। ਅੱਜ ਤੱਕ ਉਹਨਾਂ ਤੇ ਕੋਈ ਰਿਸ਼ਵਤ ਦਾ ਕੇਸ ਨਹੀਂ ਤੇ ਉਹ ਸਹੁੰ ਖਾਣ ਜੋਗੇ ਹੈਗੇ ਆ ਵੀ ਅਸੀਂ ਕਿਸੇ ਤੋਂ 5 ਪੈਸੇ ਅੱਜ ਤੱਕ ਲਏ ਨਹੀਂ। ਉਹ ਬੰਦੇ ਵੀ ਪੁਲਿਸ ਵਿੱਚ ਹੈਗੇ ਆ ਔਰ ਇਸੇ ਕਰਕੇ ਪੰਜਾਬ ਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਕੰਟਰੋਲ ਹੈ, ਉਹਨਾਂ ਚੰਗਿਆਂ ਬੰਦਿਆਂ ਕਰਕੇ ਹੈ। ਇੱਕ ਮੈਂ ਉਦਾਹਰਨ ਦੇਣੀ ਹੈ। ਜਦੋਂ ਅੱਤਵਾਦ ਦਾ ਦੌਰ ਸੀ ਨਾ, ਉਦੋਂ ਵੀ ਇਹਨਾਂ ਲੋਕਾਂ ਨੇ ਇੰਨੀ ਕੁ ਅੱਤ ਚੱਕੀ ਸੀ। ਉਦੋਂ ਪੰਜਾਬ ਪੁਲਿਸ ਦੇ ਵਿੱਚ ਵੀ ਬੰਦੇ ਉਹ ਸੀ ਜਿਨ੍ਹਾਂ ਨੇ ਆਪਣੀਆਂ ਫੀਤੀਆਂ ਦੀ ਖਾਤਰ ਫੇਕ ਐਨਕਾਊਂਟਰ ਵੀ ਕੀਤੇ। ਇੱਥੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ, ਸੱਚਾਈ ਹੈ। ਤੇ ਫੇਕ ਐਨਕਾਊਂਟਰ ਕਰਨ ਵਾਲਿਆਂ ਨੂੰ ਹੁਣ ਪਿਛਲੇ 1-2 ਮਹੀਨਿਆਂ ਵਿੱਚ ਕਈਆਂ ਨੂੰ ਸਜ਼ਾ ਵੀ ਅਦਾਲਤ ਵੱਲੋਂ ਸੁਣਾਈ ਗਈ ਹੈ। ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ, ਜੇਲ੍ਹ ਕੱਟਣ ਲਈ ਹੁਣ ਉਹ ਜੇਲ੍ਹ ਵਿੱਚ ਨੇ। ਇਹ ਸੱਚਾਈ ਹੈ। ਪਰ ਜੇ ਅਸੀਂ 80-82 ਹਜ਼ਾਰ ਵਿੱਚੋਂ 5-7 ਹਜ਼ਾਰ ਬੰਦਾ ਪੁਲਿਸ ਦਾ ਮਾੜਾ ਹੈ ਜਾਂ 10,000 ਬੰਦਾ ਮਾੜਾ ਹੈ, ਅਸੀਂ ਪੂਰੀ ਪੁਲਿਸ ਨੂੰ ਮਾੜਾ ਨਹੀਂ ਕਹਿ ਸਕਦੇ। ਇਹ ਵੀ ਸਾਨੂੰ ਧਿਆਨ ਦੇਣ ਦੀ ਲੋੜ ਹੈ। ਪੁਲਿਸ ਦੇ ਵਿੱਚ ਕੋਈ ਪਾਕਿਸਤਾਨ ਦੇ ਮੁੰਡੇ ਭਰਤੀ ਨਹੀਂ, ਕੋਈ ਹਰਿਆਣੇ ਦੇ ਮੁੰਡੇ ਭਰਤੀ ਨਹੀਂ, ਸਾਡੇ ਪੰਜਾਬ ਦੇ ਨੌਜਵਾਨ ਪੁਲਿਸ ਦੇ ਵਿੱਚ ਨੇ।
ਤੇ ਜੇ ਪੁਲਿਸ ਦਾ ਮਹਿਕਮਾ ਇੰਨਾ ਹੀ ਮਾੜਾ ਹੈ, ਫਿਰ ਅਸੀਂ ਆਪਣੇ ਬੱਚਿਆਂ ਨੂੰ ਕਿਉਂ ਕਹਿਣਾ ਕਿ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਵੋ? ਫਿਰ ਅਸੀਂ ਪਹਿਲਾਂ ਹੀ ਰੋਕ ਲਈਏ। ਇਹਦਾ ਮਤਲਬ ਜਿਹੜੇ ਪੁਲਿਸ ਵਿੱਚ ਮਾੜੇ ਅਫਸਰ ਨੇ, ਮਾੜੇ ਅਨਸਰ ਨੇ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ। ਹੋਰਾਂ ਨੂੰ ਵੀ ਅਕਲ ਆ ਜੂਗੀ, ਹੋਰਾਂ ਦੇ ਵੀ ਕੰਨ ਹੋ ਜਾਣਗੇ। ਹੁਣ ਜਿਹੜਾ ਇਹ ਮਾਮਲਾ ਸੀ ਕਰਨਲ ਬਾਠ ਵਾਲਾ ਕੁੱਟ ਮਾਰ ਦਾ, ਜੇ ਕਿਤੇ ਪਟਿਆਲੇ ਦੇ SSP Nanak Singh, DIG, IG, DGP action ਲੈਂਦੇ, ਉਸ ਵਕਤ ਸੁਣਵਾਈ ਹੁੰਦੀ, ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ, ਬਰਖਾਸਤ ਕੀਤਾ ਜਾਂਦਾ, ਕੁਝ ਮਹੀਨਿਆਂ ਲਈ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ, ਐਕਸ਼ਨ ਤਾਂ ਹੁੰਦਾ। ਜਦੋਂ ਕਿਸੇ ਦੇ ਕੰਨ ਤੇ ਜੂੰ ਸਰਕੀ ਨਹੀਂ, ਬਚਾਉਣ ਲਈ ਤੁਰ ਪਏ, ਫਿਰ ਅਗਲੇ ਹਾਈ ਕੋਰਟ ਤੱਕ ਗਏ, ਧਰਨਾ ਲਾਉਣਾ ਪਿਆ, ਹਾਈ ਕੋਰਟ ਵੱਲੋਂ ਆਦੇਸ਼ ਹੋ ਗਏ CBI ਨੂੰ ਕਿ ਜਾਂਚ ਕੀਤੀ ਜਾਵੇ। ਜਾਣੀ ਕਿ ਇੱਕ ਕਮਜ਼ੋਰੀ ਨੂੰ ਛੁਪਾਉਣ ਵਾਸਤੇ ਤਾਣਾ ਬਾਣਾ ਬੁਣਿਆ ਗਿਆ ਤੇ ਫਿਰ ਵੀ ਉਹ ਤਾਣਾ ਬਾਣਾ ਬੁਣਿਆ ਹੋਇਆ ਰਾਸ ਨਹੀਂ ਆਇਆ। ਹੁਣ CBI ਜਿਹੜੀ ਏਜੰਸੀ ਹੈਗੀ ਹੈ ਭਾਰਤ ਦੀ, ਤੇ ਉਹਨੇ ਦੁੱਧੋਂ ਪਾਣੀ ਛਾਣ ਦੇਣਾ, ਉਹਨੇ ਇੰਨੀ ਬਰੀਕੀ ਨਾਲ ਜਾਂਚ ਕਰਨੀ ਹੈ। ਤੁਸੀਂ ਇੱਕ ਪੈਨ ਜਿਹੜਾ ਜੇਬ ਤੇ ਲੱਗਾ ਹੋਇਆ ਹੈ, ਕਿੰਨੀ ਕੀਮਤ ਹੈ ਇਹਦੀ, ਕਿਸ ਵਕਤ ਖਰੀਦਿਆ, ਕਿਹੜੀ ਦੁਕਾਨ ਤੋਂ ਖਰੀਦਿਆ, ਪੈਸੇ ਕਿੱਥੋਂ ਲਏ, ਇੱਥੋਂ ਤੱਕ ਜਾਂਚ ਹੁੰਦੀ ਹੈ। ਮੈਂ ਇੱਕ ਆਰਟੀਕਲ ਪੜ੍ਹ ਰਿਹਾ ਸੀ ਕਿਸੇ ਆਫੀਸਰ ਦਾ, ਉਹਦੇ ਘਰ ਵਾਲੀ ਦੀ ਜਿਹੜੀ ਲਿਪਸਟਿਕ ਹੁੰਦੀ ਹੈ ਨਾ, ਸੁਰਖੀ, ਉਹ ਬਹੁਤ ਮਹਿੰਗੀ ਸੀ, ਜਾਪਾਨ ਤੋਂ ਆਈ ਸੀ। ਉਹਦੇ ਮੱਥੇ ਤੇ ਲੱਗਣ ਵਾਲੀ ਬਿੰਦੀ ਤੇ ਜਾਂਚ ਕਰ ਲਈ, ਉਹ ਕਹਿੰਦੇ ਇਹ ਜਾਪਾਨ ਤੋਂ ਆਈ ਹੈ। ਔਰ ਉਹਨਾਂ ਨੇ ਇਹ ਪੁੱਛਿਆ ਕਿ ਤੁਹਾਡੇ ਕੋਲੇ ਜਾਪਾਨ ਦਾ ਵੀਜ਼ਾ ਹੈਗਾ? ਉਹ ਕਹਿੰਦੇ ਹਾਂ ਹੈਗਾ। ਟਿਕਟ ਕਿਹਨੇ ਕਰਾਈ ਸੀ? ਤੁਹਾਡਾ ਉੱਥੋਂ ਦਾ ਟੂਰ ਕਾਹਦੇ ਲਈ ਸੀ? ਘੁੰਮਣ ਫਿਰਨ ਕਿਉਂ ਗਏ? ਬੈਂਕ ਵਿੱਚੋਂ ਪੈਸੇ ਕਿੱਦਾਂ ਲਏ? ਉਹਦੇ ਤੁਸੀਂ USA dollar ਕਿੱਦਾਂ ਲਏ? ਸੋਨਾ ਖਰੀਦ ਕੇ ਲੈ ਕੇ ਆਏ? ਇਹ ਸਾਰਾ ਕੁਝ ਉਹਨਾਂ ਨੇ ਇੱਕ ਲਿਪਸਟਿਕ ਦੇ ਜ਼ਰੀਏ ਜਾਂਚ ਕਰ ਲਈ। ਇੰਨੀ ਬਰੀਕੀ ਨਾਲ ਉਹ ਦੇਖਦੇ ਨੇ, ਯਾਨੀ ਕਿ ਤੁਸੀਂ ਉੱਥੋਂ ਬਚ ਨਹੀਂ ਸਕਦੇ। ਇੱਥੇ ਇੱਕ ਹੋਰ ਬੇਨਤੀ ਕਰਨੀ ਹੈ। ਬਹੁਤੇ ਲੋਕ ਅੱਜ ਵੀ ਸ਼ਬਦਾਵਲੀ ਇਹੋ ਜਿਹੀ ਵਰਤਦੇ ਨੇ ਕਿ ਉਹ ਸ਼ਬਦਾਵਲੀ ਉਹਨਾਂ ਦੇ ਆਪਣੇ ਘਰ ਵਿੱਚ ਵੀ ਸੁਣੀ ਨਹੀਂ ਜਾਂਦੀ।
ਕੋਈ ਵੀ ਮਹਿਕਮਾ ਹੋਵੇ, ਸਾਰਾ ਮਹਿਕਮਾ ਗਲਤ ਨਹੀਂ ਹੁੰਦਾ ਤੇ ਸਾਰਾ ਮਹਿਕਮਾ ਸਹੀ ਨਹੀਂ ਹੁੰਦਾ। ਕੁਝ ਬੰਦੇ ਗਲਤ ਹੁੰਦੇ ਨੇ, ਜਿਹੜੇ ਗਲਤ ਹੁੰਦੇ ਨੇ ਉਹਨਾਂ ਨੂੰ ਨਾਂ ਲੈ ਕੇ ਟਾਰਗੇਟ ਕਰ ਦਿਓ, ਕਿਸੇ ਨੂੰ ਕੋਈ ਦੁੱਖ ਨਹੀਂ ਹੁੰਦਾ। ਹੁਣ ਇਹ ਟੋਨੀ ਵਰਗੇ ਜਿਹੜੇ ਮੇਨ ਹੈਗੇ ਸੀ ਕੁੱਟਮਾਰ ਕਰਨ ਵਾਲੇ, ਤੇ ਇਹ ਇੰਸਪੈਕਟਰ ਨੇ, ਇਹਨਾਂ ਥੱਲੇ ਕਾਂਸਟੇਬਲ ਵੀ ਹੋਣਗੇ, ਹੌਲਦਾਰ ਵੀ ਹੋਣਗੇ, ਉਹਨਾਂ ਸਾਰਿਆਂ ਨੂੰ ਇੱਕ ਕਤਾਰ ਵਿੱਚ ਖੜਾ ਕਰਨਾ ਅਗਲਿਆਂ ਨੇ, ਬਰੀਕੀ ਨਾਲ ਪੁੱਛਗਿੱਛ ਹੋਣੀ ਹੈ। ਮੋਟਰਸਾਈਕਲ ਕਿੱਥੋਂ ਆਇਆ, ਮੋਟਰਸਾਈਕਲ ਤੋਂ ਬਾਅਦ ਗੱਡੀ ਕਿੱਦਾਂ ਲਈ, ਪ੍ਰਾਪਰਟੀ ਕਿੰਨੀ ਸੀ ਪਹਿਲਾਂ, ਜ਼ਮੀਨ ਕਿੰਨੀ ਲਈ, ਤਨਖਾਹ ਕਿੰਨੀ ਹੈ, ਇਹ ਪੈਸਾ ਕਿੱਥੋਂ ਆਇਆ, ਇਹ ਸਾਰੀ ਜਾਣ ਯਾਨੀ ਕਿ ਛਾਣਬੀਣ ਪੁੱਛਗਿੱਛ ਹੋਣੀ ਹੈ। ਤੇ ਫਿਰ ਜਦੋਂ ਪੁੱਛਗਿੱਛ ਹੋ ਗਈ, ਫਿਰ ਕੇਸ ਜਦੋਂ ਪੀਕ ਤੇ ਚਲਾ ਗਿਆ ਵੀ ਹੁਣ ਨਿਪਟਾਰਾ ਹੋਣਾ ਹੈ, ਫੈਸਲਾ ਹੋਣਾ ਹੈ, ਤੇ ਉਦੋਂ ਫਿਰ ਉਹਨਾਂ ਨੇ ਪਛਤਾਉਣਾ ਜਿਨ੍ਹਾਂ ਨੇ ਮਾੜੀ ਮੋਟੀ ਗੱਲ ਤੇ ਕੁੱਟ ਮਾਰ ਕੀਤੀ ਹੋਣੀ। ਦੂਜਿਆਂ ਨੇ ਨਹੀਂ ਪਛਤਾਉਣਾ, ਜਿਨ੍ਹਾਂ ਨੇ ਇਹ ਗਲਤੀ ਕੀਤੀ ਹੋਣੀ ਹੈ ਪਛਤਾਉਣਾ ਉਹਨਾਂ ਨੇ। ਇਹ ਹੋਰਾਂ ਲਈ ਸਬਕ ਹੈ। ਇਹ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਹੈ, ਮਾੜੀ ਮੋਟੀ ਗੱਲ ਤੇ ਗਾਲੀ ਗਲੋਚ ਨਾ ਕਰੋ। ਜਿਹੜਾ ਅਫੀਸਰ ਗਲਤ ਹੈਗਾ ਉਹਦੇ ਲਈ ਸਖਤ ਤੋਂ ਸਖਤ ਸਟੈਂਡ ਰੱਖਿਆ ਕਰੋ, ਕਾਰਵਾਈ ਦੀ ਮੰਗ ਕਰਿਆ ਕਰੋ। ਔਰ ਜਦੋਂ ਅਸੀਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਹਾਂ, ਇਹਨਾਂ ਤੋਂ ਸਾਨੂੰ ਸਬਕ ਲੈਣ ਦੀ ਲੋੜ ਹੈ। ਹੁਣ CBI ਨੇ ਜਿਹੜੀ ਜਾਂਚ ਕਰਨੀ ਹੈ ਨਾ, ਉਹਨਾਂ ਨੇ ਪੋਲੇ ਪੈਰੇ ਨਹੀਂ ਕਿਸੇ ਨੂੰ ਛੱਡਣਾ। ਬੰਦੇ ਦਾ ਪੁੱਤ ਬਣਾ ਕੇ, ਜਾਂ ਚਮਕੀਲਾ ਸਾਹਿਬ ਨੂੰ ਚੇਤੇ ਕਰ ਲਓ, ਬੈਲੀਆਂ ਦੇ ਮੋਹਰੀ ਨੂੰ ਪੁੱਤ ਬਣਾ ਕੇ ਛੱਡਣਗੇ ਅਗਲੇ ਚੰਗੀ ਤਰ੍ਹਾਂ, ਉਹ ਵੀ ਐ ਨਹੀਂ ਜਾਂ ਸਾਹਮਣੇ ਸਾਹਮਣੇ ਖੜਾ ਕੇ ਉੱਥੇ ਕਬੂਲ ਕਰਨਾ ਪਊ ਵੀ ਹਾਂ ਇਹ ਗਲਤੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।